ਮੇਰੇ ਵੀਰੋ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਆਹ ਕਹਿੰਦੇ ਮੇਰੇ ਵੀਰੋ, ਐਨ ਕਹਿੰਦੇ ਪ੍ਰਿੰਸ ਮਾਣ ਕਰਦਾ ਮੇਰੇ ਮਿੱਤਰੋ ਇਸ tractor ਦੇ ਉੱਤੇ, ਆਓ ਵੱਡਾ ਮਾਣ ਕਰਦਾ। ਖੇਡ ਦੇ ਮੈਦਾਨ ਵਿੱਚ ਲੱਗਦਾ ਹੋਇਆ ਜ਼ੋਰ, ਕਿੱਥੇ ਮੁੰਡਿਆ ਕਿੱਥੇ ਟਰੈਕਟਰ।
ਆਪੇ ਓ ਬਾਈ ਇੱਕ ਵਾਰੀ ਤਾੜੀ ਮਾਰੋ ਫੇਰ।
ਡਾਂਸੀਵਾਲ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਲਓ ਸੋਹਣੀਆਂ ਕਹਿੰਦੇ ਟਰੈਕਟਰ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਭਰਾਵਾਂ ਦਾ। ਲਓ ਦੂਜੇ ਬੰਨੇ ਦੇਖੀਏ ਖੇਡ ਦੇ ਮੈਦਾਨ ਦੇ ਵਿੱਚ ਜੌਂਡੀਅਰ tractor ਆ ਕਿ ਜਿੱਥੇ ਜੌਂਡੀਅਰ ਰੱਖਿਆ ਏ ਜਾਨ ਤੋਂ ਪਿਆਰਾ, ਕੋਈ ਸੋਨਾਲੀਕਾ ਨਾ ਲਵੇ ਅੱਜ ਵੀ ਨਜ਼ਾਰਾ।
ਐਨ ਰੱਖੀ।
ਇੰਡੋ ਫਾਰਮ ਹਾਲੈਂਡ ਅੜ ਜਾਂਦੇ ਆ, ਅੜੀ ਹੋਵੇ ਜਿਵੇਂ ਚੀਨ ਵਾਲੀ ਕੰਧ ਵੱਲਿਆ।
ਬਾ ਪਤਾ ਲੱਗੇ ਮੈਂ ਸੋਚੀ ਜਾਵਾਂ ਵੀ ਕੈ ਖੜਾ ਕੌਣ ਹੈ।
ਆ ਗੁੱਡੀ ਟਰਾਲੀ ਖਿੱਚ ਮੁਕਾਬਲਿਆਂ ਦੀ ਅੰਬਰਾਂ 'ਚ ਚੜ ਗਈ। ਉਹ ਦੱਸ ਤੈਨੂੰ ਕਿਹੜਾ ਨੁਕਰਾ ਪਸੰਦ ਬੱਲਿਆ, ਉਹ ਦੱਸ ਤੈਨੂੰ ਕਿਹੜਾ ਨੁਕਰਾ ਪਸੰਦ ਬੱਲਿਆ। ਮੇਰੇ ਵੀਰੋ ਵੱਖੋ ਵੱਖਰੀਆਂ ਕੰਪਨੀਆਂ ਦੇ ਟਰੈਕਟਰ ਮੇਰੇ ਵੀਰੋ ਇੱਥੇ ਖੇਡ ਮੈਦਾਨ ਦੇ ਵਿੱਚ ਪੁੱਜੇ ਹੋਏ ਆ। ਲਓ ਜੌਂਡੀਅਰ ਬੜੀ ਗਤੀ ਦੇ ਨਾਲ ਵਾਧਾ ਆ ਰਿਹਾ, ਆਹ ਟਰੈਕਟਰ ਦਾ ਮੈਚ ਚੱਲ ਰਿਹਾ। ਤਾਂ ਦੂਜੇ ਪਾਸੇ ਦੇਖੀਏ, ਲਓ ਖੇਡ ਦੇ ਮੈਦਾਨ ਦੇ ਵਿੱਚ ਪਹਿਲਾ ਗੇੜਾ ਇੱਧਰ ਭਿਖਾਰੀ ਵਾਲੀ ਆ। ਕਹਿੰਦੇ ਮੇਰੇ ਮਿੱਤਰੋ ਖੇਡ ਗਾਉ ਨਾਲ ਮੈਚ ਦੇਖਦਾ, ਗਾਉ ਨਾਲ ਮੈਚ ਦੇਖਦਾ। ਲਓ ਸਾਹਮਣੇ ਦੇਖੀਏ ਇਸ ਵੇਲੇ ਕਹਿੰਦੇ ਕਮਾਲ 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 ਹੋ ਗਈ ਐ, ਕਮਾਲ ਹੋਈ ਪਈ ਆ ਮੇਰੇ ਮਿੱਤਰੋ। ਲਓ ਗਤੀ ਬੜੀ ਚੱਲੀ ਆ, ਕੁਲਵੰਤ ਜਾਂਦਾ ਸੂਚਨਾ ਇਹ ਤੇ ਸੁੱਖਾ ਡਾਂਸੀ ਵਾਲੀਆ ਓਏ ਪੱਟਾ ਮਾਰ ਕਰਦਾ।
ਦੋ ਨੰਬਰ ਤੇ ਪਹਿਲਾ ਗੇੜਾ ਪੂਰਾ ਹੋ ਗਿਆ।
ਲੱਗਾ ਢਾਈ ਲੱਖ ਦੇ ਸੁੱਖਾ ਯੂ ਐਸ ਏ ਡਾਂਸੀ ਵਾਲੀਆ ਖੇਡ ਦੇ ਮੈਦਾਨ ਦੇ ਵਿੱਚ ਆਹ ਟਰੈਕਟਰ ਤੇ ਵੱਡਾ ਮਾਰ ਕਰਦਾ ਮੇਰੇ ਵੀਰੋ, ਵੱਡਾ ਮਾਰ ਕਰਦਾ। ਲਓ ਦੂਜੇ ਪਾਸੇ ਦੇਖੀਏ ਨਜ਼ਾਰਾ, ਦੂਜਾ ਗੇੜਾ ਸ਼ੁਰੂ ਹੋ ਗਿਆ। ਐਨ ਕਹਿੰਦੇ ਪਹਿਲੇ ਗੇੜੇ ਵਧੀਆ ਚੱਲਦਾ ਸੀ, ਦੂਜੇ ਗੇੜੇ ਲੋਡ ਜੇ ਕਿਉਂ ਲੈਣ ਲੱਗ ਗਿਆ? ਕਿਉਂਕਿ ਦੂਜੇ ਗੇੜੇ ਤਾਂ ਟਰੈਕਟਰਾਂ ਦੀ ਜਾਨ ਸੁਖਾਲੀ ਹੁੰਦੀ ਆ, ਟਰੈਕਟਰਾਂ ਦੀ ਜਾਨ ਮੇਰੇ ਮਿੱਤਰੋ ਸੁਖਾਲੀ ਹੋ ਜਾਂਦੀ ਆ। ਪਰ ਗੱਲਾਂ ਵੱਖਰੀਆਂ ਵੱਖਰੀਆਂ ਬਣਦੀਆਂ ਜਾਂਦੀਆਂ ਨੇ। ਹੁਣ ਮੇਲਾ ਫਤਿਹਪੁਰ ਦਾ, ਮੇਲਾ ਫਤਿਹਪੁਰ ਦਾ ਜਸ਼ਨ ਚੱਕਰ ਹੁਣੀ ਭੱਜੀ ਫਿਰਦੇ ਨੇ। ਪਰ ਦੂਜੇ ਪਾਸੇ ਦੇਖੋ ਉਹ ਖੇਡ ਦੇ ਮੈਦਾਨ ਦੇ ਵਿੱਚ ਐਨ ਗੱਲਾਂ ਵੱਖਰੀਆਂ ਵੱਖਰੀਆਂ ਵੱਖਰੀਆਂ, ਓਏ ਹੋ ਗਈ ਕਮਾਲ ਮੇਰੇ ਮਿੱਤਰੋ, ਘੁੰਮ ਗਏ ਰੁਮਾਲ ਮੇਰੇ ਮਿੱਤਰੋ। ਕਹਿੰਦੇ ਗੱਲਾਂ ਵੱਖਰੀਆਂ। ਜੌਂਡੀਅਰ ਅਮਰੀਕਨ ਮਸ਼ੀਨ ਵਾਲੇ ਸੁੱਖੇ ਦਾ ਟਰੈਕਟਰ ਓਏ ਰਵਣ ਪਾਇਲਟ ਚਲਾ ਰਿਹਾ, ਰਵਣ ਪਾਇਲਟ ਚਲਾ ਰਿਹਾ। ਦੇਖੋ ਨਜ਼ਾਰਾ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ, ਆਹ ਸਾਹਮਣੇ ਤੱਕੋ ਨਜ਼ਾਰਾ ਮੇਰੇ ਮਿੱਤਰੋ, ਤੱਕੋ ਨਜ਼ਾਰਾ ਮੇਰੇ ਮਿੱਤਰੋ। ਖਿੱਚ ਖਿੱਚ ਹੀ ਗੱਭਰੂਆ, ਖਿੱਚਣਾ ਹੀ ਪੈਣਾ, ਖਿੱਚਣਾ ਹੀ ਪੈਣਾ। ਲਓ ਸਾਹਮਣੇ ਏ ਅੱਪਾ ਇਹਨੂੰ ਸਾਹ।
ਬਾਈ ਹਰ ਤੋਂ ਦੀ ਸਾਈਡ ਤੇ ਮੈਨੂੰ ਮੈਨੂੰ ਬੋਲ ਲਿਆ ਪਹਿਲਾਂ ਪਹਿਲਾਂ ਲਿਖਣ ਦਿਓ। ਇਹ ਪੈਂਤੀ ਉਨੱਤਰ ਮਾਈਕਰੋ ਦਾ ਜਿਹੜਾ ਟਾਈਮ ਲਾ ਗਿਆ ਇਹ ਟਰੈਕਟਰ ਮੇਰੇ ਮਿੱਤਰੋ।
ਸਾਨੂੰ ਕਰਕੇ ਨਹੀਂ ਭੱਜਦੇ ਜਤਿੰਦਰ ਕਹਿੰਦੇ ਫੂੜ ਪਿੰਡ ਵਾਲਾ ਮੇਰੇ ਵੀਰੋ, ਇਹ ਕਹਿੰਦੇ ਭਗਤ ਸਿੰਘ ਦੇ ਏਰੀਏ ਤੋਂ ਆਇਆ ਕਿ ਯਾਰ ਮੈਂ ਉੱਥੋਂ ਦਾ ਆਹ ਜਿੱਥੇ ਜੰਮਿਆ ਭਗਤ ਸਿੰਘ ਸਰਦਾਰ, ਯਾਰ ਮੈਂ ਉੱਥੋਂ ਦਾ।
ਲਓ ਵੀ ਕਹਿੰਦੇ ਸਾਹਮਣੇ ਬੋਹਲ ਬੋਹਲ ਵਾਲਿਆਂ ਤੋਂ ਸੱਤ ਹਜ਼ਾਰ ਫੋਰਡ ਜਾ ਰਿਹਾ ਬੋਹਲ ਫਾਰਮ। ਕਹਿੰਦੇ ਦੁਆਬੇ ਚੋਂ ਟਰੈਕਟਰ ਆਇਆ ਏ।
ਆਹ ਕਹਿੰਦੇ ਭਗਤ ਸਿੰਘ ਦੇ ਏਰੀਏ ਤੋਂ ਪੁੱਜਿਆ ਹੋਇਆ ਜਤਿੰਦਰ ਮੇਰੇ ਵੀਰੋ, ਬਾਲ ਫਾਰਮ ਦਾ ਬਹੁਤ ਵੱਡਾ ਨਾਮ ਹੈ। ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ।
ਟਰੈਕਟਰ ਦੀ ਬਹੁਤ ਵਧੀਆ ਗੱਡੀ ਹੈ। ਬਾਕੀ ਇੱਧਰ ਚੈਂਪੀਅਨ ਵਾਲਾ ਹੀ ਵੱਜਾ ਹੋਇਆ ਮੁੰਡਾ, ਕਹਿੰਦੇ ਜੌਂਡੀਅਰ ਤੇ ਬੈਠਾ।
ਐਨ ਕਹਿੰਦੇ ਇੱਧਰ ਦਾ ਕੰਮ ਕਰਦੇ ਆ ਸਾਡੇ ਵੀ ਸੱਤ ਵੇਲੇ ਚੱਲਦੇ ਆ ਕਹਿੰਦੇ ਭਰਾਵਾਂ ਦੇ ਸੱਤ ਵੇਲੇ ਚੱਲਦੇ ਆ। ਜਿਹੜੀ ਗੁਰਜੰਟ ਮੈਂਬਰਾ ਆਹ ਵੇਖ ਕਹਿੰਦੇ ਮੁੰਡਾ ਫੋੜ ਲਈ ਆਉਂਦਾ, ਫੋੜ ਲਈ ਆਉਂਦਾ ਸਾਡਾ ਵੀਰ ਮੇਰੇ ਵੀਰੋ। ਵਾਇਲ ਫਾਰਮ ਦਾ ਕਹਿੰਦੇ ਬਹੁਤ ਵੱਡਾ ਨਾਮ ਹੈ, ਸੱਤ ਹਜ਼ਾਰ ਦੇ ਨਾਲ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਕਰਦਾ ਹੋਇਆ ਕਮਾਲ ਕਿ ਅਬਕਾ ਬਗਾਨੇ ਪੁੱਤ ਦਾ ਆਹ ਵੱਜਦਾ ਫਰਾਟਾ ਜਿਵੇਂ ਚੀਮੇ ਫੋੜਦਾ, ਵੱਜਦਾ ਫਰਾਟਾ ਜਿਵੇਂ ਚੀਮੇ ਫੋੜਦਾ। ਆ ਕਹਿੰਦੇ ਜਤਿੰਦਰ ਫੂੜ ਪਿੰਡ ਵਾਲਾ ਸਾਡਾ ਲੰਮੀਆਂ ਵਾਲਾ ਮਾਣ ਕਰਦਾ ਪੁੱਜਿਆ ਹੋਇਆ ਗੋਲ ਵਿੱਚ। ਇਹ ਕਹਿੰਦੇ ਦੂਜੇ ਗੇੜੇ ਦੇ ਵਿੱਚ ਮੁਰਗਾ ਦੇ ਟਿਕਾਣੇ ਲਾਊਗਾ। ਆਹ ਜਤਿੰਦਰਾ ਉਹ ਨੱਪ ਲੋਕਾਂ ਨੂੰ ਫੇਰ ਸੁੱਕਦਾ ਜਾਊ। ਆਹ ਦੇਖੋ ਗੱਲ ਕਹਿੰਦੇ ਫੇਰ ਦੀ ਹੋ ਗਈ ਆ, ਫੇਰ ਦੀ ਖਿੱਚੋ ਜਤਿੰਦਰਾ, ਖਿੱਚਣਾ ਪੈਣਾ, ਆਓ ਖਿੱਚਣਾ ਪੈਣਾ। ਐਨ ਕਹਿੰਦੇ ਕਮਾਲ ਹੋਈ ਪਈ ਆ। ਉਹ ਬੱਲੇ ਬੱਲੇ, ਆਓ ਸਾਵਾ ਸਾਵਾ ਤੇ ਕਮਾਲ ਹੋਈ ਪਈ ਆ। ਮੈਦਾਨ ਦੇ ਵਿੱਚ ਲੱਗਦਾ ਜ਼ੋਰ। ਆਓ ਕਹਿੰਦੇ ਗੋਇਲ ਫਾਰਮ ਵਾਲਿਆਂ ਦਾ ਲੰਬੜਦਾਰਾਂ ਦਾ ਪੋਤਾ ਆਉਂਦਾ, ਲੰਬੜਦਾਰਾਂ ਦਾ ਪੋਤਾ ਆਉਂਦਾ ਮੇਰੇ ਵੀਰੋ। ਆਓ ਸਾਹਮਣੇ ਮੈਦਾਨ ਦੇ ਵਿੱਚ ਖਿੱਚੋ ਮੁੰਡਿਆਂ, ਗੱਲ ਬਣਾਉਣੀ ਪੈਣੀ ਆ, ਮੈਂ ਤਾਂ ਬਣਾਉਣੀ ਪੈਣੀ ਆ। ਲਾ ਤੂੰ ਆ ਧਾਰ ਮੇਰੇ ਵੀਰੋ। ਇਸ ਵੇਲੇ ਇਹ ਕਹਿੰਦੇ ਕਰਦਾ ਹੋਇਆ ਕਮਾਲ। ਆਹ ਮੇਲਾ ਫਤਿਹਪੁਰ ਪਿੰਡ ਵਿੱਚ ਚੱਲਦਾ, ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ ਮੇਰੇ ਵੀਰੋ। ਆਹ ਜਤਿੰਦਰ ਲੰਬੜਦਾਰਾਂ ਦਾ ਪੁੱਤ ਲਾ ਮੈਦਾਨ ਦੇ ਵਿੱਚ ਲੱਗਦਾ ਜ਼ੋਰ। ਏ ਆਪੇ ਤਿੰਨ ਮਿੰਟ ਪੱਚੀ ਸੈਕਿੰਡ ਬਿਆਸੀ ਮਾਈਕਰੋ, ਤਿੰਨ ਪੱਚੀ ਬਿਆਸੀ ਦਾ ਟਾਈਮ ਲੱਗਿਆ ਜੀ ਇਸ ਟਰੈਕਟਰ ਦਾ।
ਤਿੰਨ ਬੱਤੀ ਬਿਆਸੀ ਦਾ ਟਾਈਮ ਲੱਗਿਆ।
ਜੇਸੀਬੀ ਵਾਲਾ ਵੀਰ ਆ ਤਸੱਲੀ ਵੀ ਪਿਆ ਇੱਧਰ ਲੈ ਕੇ ਆਉਂਦਾ ਨਹੀਂ ਇੱਥਾ ਸਰਪੰਚ ਲੈ ਕੇ ਆਉਂਦੀ ਨਾ।
ਲਓ ਵੀ ਟਰੈਕਟਰ ਤੇ ਖਰਾਬੀ ਆਉਣ ਕਰਕੇ ਟਰੈਕਟਰ ਬਾਹਰ ਕੱਢ ਲਿਆ ਗੇੜੀ ਅੰਦਰ ਵੱਲ।
ਆਸਾਂ ਦੇ ਰਵੀ ਦਾ ਮੁੰਡੇ ਦਾ ਨਾਮ ਰਵੀ ਆ। ਇਹ tractor J B L C group ਦੇ ਬੈਨਰ ਹੇਠ ਖੇਡਦਾ ਮੇਰੇ ਮਿੱਤਰੋ। ਇਹ ਟਰੈਕਟਰ ਵੀ ਕਹਿੰਦੇ
ਸਰਸੇ ਜ਼ਿਲ੍ਹੇ ਦੇ ਲਾਗੇ ਕਰਕੇ ਕਹਿੰਦੇ ਬਾਲਾ ਜੀ ਡੀਜ਼ਲ ਪੰਪ ਵਾਲੇ ਸਾਡੇ ਵੀਰ ਪਾਰਸ ਵੀਰ ਦਾ ਜਾਦੂ ਹੋਇਆ ਹੋਇਆ ਇਸ ਟਰੈਕਟਰ ਉੱਤੇ। ਤੇ ਇਹ ਟਰੈਕਟਰ ਕਹਿੰਦੇ ਮਾਨਸਾ ਜ਼ਿਲ੍ਹੇ ਦੇ ਇਲਾਕੇ ਦਾ, ਮਾਨਸਾ ਜ਼ਿਲ੍ਹੇ ਦੇ ਇਲਾਕੇ ਦਾ ਟਰੈਕਟਰ ਆ। ਲਓ ਕਹਿੰਦੇ ਇਸ ਵੇਲੇ ਪਾਇਲਟ ਜੱਗੇ ਰਵੀ ਬਰਾੜ ਆ, ਪਾਇਲਟ ਰਵੀ ਬਰਾੜ ਆ ਮੇਰੇ ਮਿੱਤਰੋ।
ਆਓ ਰਵੀ ਬਰਾੜ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਜੇਡੀਐਲਸੀ ਗਰੁੱਪ ਦਾ ਕਹਿੰਦੇ ਬਹੁਤ ਵੱਡਾ ਨਾਮ ਹੈ। ਖੇਡ ਮੈਦਾਨ ਦੇ ਵਿੱਚ ਵੱਡੀ ਰੌਣਕ ਲੱਗੀ ਹੋਈ ਹੈ। ਖੇਡ ਮੈਦਾਨ ਦੇ ਵਿੱਚ ਕਮਾਲ ਹੋਈ ਪਈ ਹੈ। ਅਫਰੀਕਨ ਬੁਆਏ ਆਇਆ ਹੋਇਆ ਐਨ ਕਹਿੰਦੇ ਮੁੰਡਾ ਅਫਰੀਕਾ ਦੇ ਟਰੈਕਟਰਾਂ ਤੇ ਮਾਣ ਕਰਦਾ, ਟਰੈਕਟਰਾਂ ਤੇ ਮਾਣ ਕਰਦਾ। ਧੰਨਵਾਦ ਆ ਸੱਤ ਦਾ ਯਾਰ ਟੀਪੂ ਦਾ ਠੋਕ ਵਜਾ ਕੇ ਧੰਨਵਾਦ ਕਰਦੇ। ਲਓ ਖੇਡ ਮੈਦਾਨ ਦੇ ਵਿੱਚ ਲਾਡੀ ਬਾਈ ਰਵੀ ਆਉਂਦਾ।
ਓ ਰਵੀ ਆਉਂਦਾ, ਭੱਠੀ ਹੋ ਗਈ ਲਾਲ ਮੇਰੇ ਮਿੱਤਰੋ, ਹੋ ਗਈ ਕਮਾਲ। ਭੱਠੀ ਲਾਲ ਐਵੇਂ ਨਹੀਂ ਹੁੰਦੀ, ਆ ਜਿਹੜਾ ਟਰਾਲਾ ਨਾ ਪਿੱਛੇ ਪਾਇਆ ਹੋਇਆ ਇਹ ਭੱਠੀ ਲਾਲ ਕਰ ਦਿੰਦਾ ਮੇਰੇ ਮਿੱਤਰੋ, ਭੱਠੀ ਲਾਲ ਕਰਦਾ ਸੰਤਾ ਤੇ ਸੰਤਾ ਤੰਦੂਰ ਵਾਲਾ ਭੱਠੇ ਹੀ ਸੰਤਾ ਤੇ ਪਿੱਛੇ ਕੋਈ ਕਰੂਗਾ ਖਿੱਚਣਾ ਹੀ ਪੈਣਾ ਝੰਗ ਮਿੱਤਰੋ। ਬਹੁਤਾ ਜ਼ੋਰ ਲੱਗ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਆਜੋ ਜੀ ਆਪਾਂ ਜੁੜੀਏ, ਦੇਖ ਜੱਗੇ ਸਾਹਮਣੇ ਉਹ J B L C group ਵਾਲਿਆਂ ਦਾ ਇਸ ਵੇਲੇ ਟਰੈਕਟਰ ਕਹਿੰਦੇ ਬਵੰਜਾ ਦਸ ਔਰ ਖੇਡ ਦੇ ਮੈਦਾਨ ਵਿੱਚ ਪ੍ਰਦਰਸ਼ਨ ਕਰ ਰਿਹਾ।
ਲਓ ਮੈਦਾਨ ਦੇ ਅੰਦਰ ਮੇਰੇ ਵੀਰੋ, ਇਹ ਕਹਿੰਦੇ ਬਵੰਜਾ ਦਸ ਆ, ਆਹ ਬਵੰਜਾ ਦਸ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਆਹ ਵੇਖ ਲੋ ਕਹਿੰਦੇ ਸਲੈਂਸਰਾਂ ਤੇ ਅੱਗ ਬਲਦੀ, ਵੇਖ ਲਓ ਸਲੈਂਸਰਾਂ ਤੋਂ ਅੱਗ ਬਲਦੀ ਮੇਰੇ ਵੀਰੋ। ਭੱਠੀ ਹੋ ਗਈ ਲਾਲ, ਭੱਠੀ ਹੋ ਗਈ ਲਾਲ। ਹਾਏ ਮੇਰੀ ਲਾਟ, ਹਾਏ ਮੇਰੀ ਲਾਟ ਨਿਕਲ ਗਈ,
ਮੇਰੀ ਲਾਟ ਨਿਕਲ ਗਈ ਜਦ ਮੈਂ ਗਰਾਊਂਡ ਦੇ ਵਿੱਚ ਆਹ ਟਰਾਲੇ ਨਾਲ ਦੋ ਗੇੜੇ ਦੇਣ ਲੱਗਿਆ, ਹਾਏ ਮੇਰੀ ਲਾਟ ਨਿਕਲ ਗਈ।
ਹਾਏ ਮੇਰੀ ਲਾਟ ਨਿਕਲ ਗਈ, ਮੇਰੀ ਲਾਟ ਨਿਕਲ ਗਈ। ਐਨ ਕਹਿੰਦੇ ਮੇਰੇ ਵੀਰੇ ਆਹ ਜ਼ੋਰ ਲੱਗਿਆ ਹੋਇਆ, ਲੱਗਿਆ ਹੋਇਆ ਜ਼ੋਰ ਕਿ ਜ਼ੋਰ ਤੇ ਜਵਾਨੀ ਯਾਰ ਉਮਰਾਂ ਦੀ ਖੇਡ ਬਈ, ਇਹਦੇ ਵਿੱਚ ਹੁੰਦਾ ਟਰੈਕਟਰ ਟਰਾਲੀ ਵਾਲਾ ਭੇੜ ਬਈ।
ਓਏ ਇਹਦੇ ਵਿੱਚ ਹੁੰਦਾ ਜਾਵੇ ਟਰੈਕਟਰ ਟਰਾਲੀ ਵਾਲਾ ਭੇੜ ਬਈ। ਲਓ ਕਹਿੰਦੇ ਬੜੀ ਗਤੀ ਦੇ ਨਾਲ ਟਰੈਕਟਰ ਆ ਰਿਹਾ। ਨਾਲ ਹੀ ਮੇਰੀ ਬੇਨਤੀ ਆ, ਕਹਿੰਦੇ ਆਹ ਖੇਡ ਦੇ ਮੈਦਾਨ ਦੇ ਵਿੱਚ ਸੁਹਾਗੇ ਵਾਲੇ ਵੀਰ ਤੇ ਨਾਲ ਹੀ ਹਲਾਂ ਵਾਲੇ ਵੀਰ ਥੋੜੀ ਤਿਆਰੀ ਦੇ ਨਾਲ ਹਲਕੀ ਲਓ ਸਾਹਮਣੇ ਬੱਲੇ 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 ਬੱਲੇ।
ਲਾਓ ਸਾਹਮਣੇ ਰਵੀ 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 ਰਵੀ। ਏ
ਹਾਂਜੀ, ਇਹਦਾ ਸਮਾਂ ਨੋਟ ਕਰੋ ਜੀ, ਤਿੰਨ ਮਿੰਟ ਸੈਕਿੰਡ ਤੇ ਉਨਾਹਠ ਮਾਈਕਰੋ। ਤਿੰਨ ਮਿੰਟ ਸੱਤ ਸੈਕਿੰਡ ਤੇ ਉਨਾਹਠ ਮਾਈਕਰੋ ਦਾ ਸਮਾਂ ਲੱਗਿਆ ਮੇਰੇ ਵੀਰੋ ਇਸ tractor ਦਾ। ਆਜੋ ਜੀ ਜੁੜੀਏ ਅਗਲੇ ਮੁਕਾਬਲਿਆਂ ਦੇ ਨਾਲ। ਅਗਲਾ ਮੁਕਾਬਲਾ ਕਹਿੰਦੇ ਮੋਹਾਲੀ ਟੋਕਨ ਗਰੁੱਪ ਪ੍ਰਵਿੰਦਰ ਜੀ। ਇਹ ਫੜ ਕੇ ਚੱਲਿਆ ਸੀ ਜੀ, ਕੰਮ ਬੰਦ ਤਾਂ ਨਹੀਂ ਕੀਤਾ ਸੀ। ਦਵਿੰਦਰ ਟੋਏ ਨਾ ਪਾ ਦਿਓ ਭਾਈ ਬਣ ਕੇ। ਤੇ ਪਰਮ ਕੱਚਰ, ਜੇ ਆਹ tractor ਪਹਿਲਾ ਕਰਦਾ ਤਾਂ ਕਹਿੰਦੇ ਗਿਆਰਾਂ ਹਜ਼ਾਰ ਦੇ ਮਾਣ ਹੋਣਗੇ, ਗਿਆਰਾਂ ਹਜ਼ਾਰ ਦੇ ਮਾਣ ਹੋਣਗੇ। ਪੀਤਾ ਕੁੰਡੀਆਂ ਮੁੱਛਾਂ ਵਾਲਾ ਵੀ ਪੁੱਜ ਗਿਆ, ਧੰਨਵਾਦ ਕਰਦੇ ਆ।
ਲਓ ਵੀ ਕਹਿੰਦੇ ਸਾਹਮਣੇ ਅਮਨ ਬੀਬੀਪੁਰੀਆ tractor ਲੈ ਕੇ ਜਾ ਰਿਹਾ।
ਆਹ ਟਰਾਲਾ ਕਹਿੰਦੇ ਮਹਿਣ ਮਾਜਰੀ ਗਰੁੱਪ ਤੋਂ ਪੁੱਜਿਆ ਹੋਇਆ,
ਅੱਜ ਗਰਾਊਂਡ ਵੀ ਕਹਿੰਦੇ ਬਹੁਤ ਕੈੜਾ ਏ।
ਆਹ ਰਾਜੂ ਦਾ ਸਪਾਂਸਰ ਕੀਤਾ ਟਰਾਲਾ।
ਧੰਨਵਾਦ ਕਰਦੇ ਆ।
ਬਾਈ ਜੀ ਗਰਾਊਂਡ ਕਲੀਅਰ ਕਰ ਦਿਓ, ਅਗਲਾ ਮੈਚ ਤਾਂ ਸ਼ੁਰੂ ਹੋਵੇਗਾ।
ਆਹ ਮੋੜ ਤੇ ਜਾ ਕੇ ਰਹਿ ਕੇ tractor ਫਸ ਜਾਂਦਾ।
ਜੰਟਾ ਪੰਚ ਕਹਿੰਦਾ ਨਹੀਂ ਮੈਚ ਨਹੀਂ ਕਰਾਉਣੇ ਜਿੰਨਾ ਚਿਰ ਗਰਾਊਂਡ ਨਹੀਂ ਕਲੀਅਰ ਕਰਦੇ।
ਕੀ ਦੇਖਦੇ ਆ ਕਿ ਅਮਨ ਬੀਬੀਪੁਰੀਆ ਕੱਢਦਾ ਕਿ ਨਹੀਂ।
ਹਾਂਜੀ ਬਾਈ ਜੀ, ਗਰਾਊਂਡ ਕਲੀਅਰ ਕਰ ਦਿਓ ਭਾਈ ਬਣ ਕੇ। ਅਗਲਾ ਵੀਰੇ ਜਿਹੜਾ ਡੀਜ਼ਲ ਖਿੱਪ ਜ਼ੋਨ ਵਾਲੇ ਸਾਡੇ ਵੀਰ ਵਿਸ਼ੇਸ਼ ਤੌਰ ਤੇ ਸਾਡੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਹ ਕਹਿੰਦੇ ਦੋ ਜਿਹੜੇ ਪੂਰੇ ਕਰਦਾ।